ਜਿੰਨੇ ਵੀ ਸਟੂਡੈਂਟ ਭੈਣ ਭਰਾ ਜਰਮਨ ਚ ਰਹਿ ਰਹੇ ਨੇ, ਇਹ ਵੀਡੀਓ ਹਰ ਇੱਕ ਦੇ ਫੋਨ 'ਚ ਪਹੁੰਚਣੀ ਚਾਹੀਦੀ ਆ। ਹਰ ਇੱਕ ਗਰੁੱਪ 'ਚ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਜਰਮਨ 'ਚ ਸਟੂਡੈਂਟ ਨੇ ਜਾਂ ਕਿਸੇ ਹੋਰ ਵੀ ਯੂਰਪ ਕੰਟਰੀ ਤੋਂ ਲੋਕੀ ਮੂਵ ਹੋ ਰਹੇ ਨੇ, ਉਹ ਬਹੁਤ ਵੱਡੇ ਸਕੈਮ ਦਾ ਸ਼ਿਕਾਰ ਨੇ, ਜਿਹੜਾ ਕਿ ਘਰਾਂ ਨੂੰ ਲੈ ਕੇ ਸਕੈਮ ਹੁੰਦਾ ਹੈ। ਪੈਸੇ ਠੱਗੇ ਜਾਂਦੇ ਨੇ, ਕੰਟਰੈਕਟ ਨਹੀਂ ਦਿੱਤੇ ਜਾਂਦੇ। ਉਹਨਾਂ ਲੋਕਾਂ ਦੁਆਰਾ ਬੱਚਿਆਂ ਨੂੰ ਮੈਂਟਲੀ ਅਪਸੈਟ ਕੀਤਾ ਜਾਂਦਾ ਹੈ, ਤੰਗ ਕੀਤਾ ਜਾਂਦਾ ਹੈ, ਦਬਕੇ ਦਿੱਤੇ ਜਾਂਦੇ ਨੇ ਪੁਲਿਸ ਦੇ। ਤੇ ਆਪਾਂ ਇਹਨਾਂ ਬੱਚਿਆਂ ਦੇ ਹੱਕ 'ਚ ਵੀਡੀਓ ਲੈ ਕੇ ਆ ਰਹੇ ਹਾਂ। ਦੋ ਦਿਨਾਂ ਬਾਅਦ ਤੁਸੀਂ ਵੀਡੀਓ ਦੇਖੋਗੇ YouTube ਦੇ ਚੈਨਲ ਉੱਤੇ, ਵੀਡੀਓ ਵਿਦ ਪ੍ਰੂਫ ਹੋਊਗੀ। ਜੇ ਤੁਸੀਂ ਸਾਥ ਦਿਓਗੇ, ਆਪਾਂ ਇਹ ਲੋਕਾਂ ਦਾ ਲੱਕ ਤੋੜ ਦੇਣਾ, ਇਹ ਲੋਕਾਂ ਦੀਆਂ ਗੋਡਣੀਆਂ ਲਵਾ ਦੇਣੀਆਂ ਨੇ ਜਿਹੜਾ ਇਹ ਸਕੈਮ ਕਰਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਬਸ ਸ਼ੇਅਰ ਕਰ ਦਿਓ, ਇੰਨੀ ਕੁ ਕਿਰਪਾ ਕਰ ਦਿਓ। ਜੇ ਤੁਸੀਂ ਮੇਰਾ ਸਾਥ ਦਿਓਗੇ ਕੰਮ 'ਚ, ਤਾਂ ਇਹ ਕੰਮ ਨੂੰ ਨੱਥ ਪੈ ਜਾਊਗੀ, ਤਾਂ ਇਹ ਲੋਕਾਂ ਨੂੰ, ਆਪਣੇ ਪੰਜਾਬ ਵਾਲਿਆਂ ਨੂੰ ਖਾਸ ਕਰਕੇ ਅਕਲ ਆ ਜਾਊਗੀ ਵੀ ਕਿਵੇਂ ਕਿਸੇ ਧੀ ਪੁੱਤ ਦਾ ਪੈਸਾ ਹੱਕ ਦਾ ਖਾਈਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ ਆਪਣੇ ਯਾਰਾਂ ਦੋਸਤਾਂ ਦੇ ਨਾਲ, ਬੈਲ ਆਈਕਨ ਵਾਲਾ ਬਟਨ ਦੱਬ ਕੇ ਰੱਖੋ, ਕਿਉਂਕਿ ਬੈਕ ਟੂ ਬੈਕ ਤੁਹਾਨੂੰ ਵੀਡੀਓਆਂ ਇਹਦੇ ਉੱਤੇ ਹੀ ਮਿਲਣਗੀਆਂ। ਉਦੋਂ ਤੱਕ ਲਈ thank you, ਰੱਬ ਰੱਖਾ।